ਤੇ ਕਹਿਣੀ ਅਤੇ ਕਰਨੀ ਅਤੇ ਕਥਨੀ ਵਿੱਚ ਬਹੁਤ ਫਰਕ ਹੈ। ਸਰਕਾਰੀ ਪ੍ਰੈਸ ਪਟਿਆਲਾ ਦੀ ਇਹ ਇੱਕ ਇਮਾਰਤ ਇੱਕ ਇਮਾਰਤ ਨਾ ਹੋ ਕੇ ਇੱਕ ਇਤਿਹਾਸਕ ਧਰੋਹਰ ਹੈ, ਜੋ ਸੰਨ ਉੱਨੀ ਸੌ ਇਕਹੱਤਰ ਤੋਂ ਲਗਭਗ ਪੰਜਾਹ ਸਾਲ ਹੋ- ਤੋਂ ਜ਼ਿਆਦਾ ਸਮਾਂ ਹੋ ਗਿਆ ਹੈ ਇਸ ਨੂੰ।
ਸਾਡੀ ਬੱਤੀ ਨਾ ਵੱਡੀ।
ਉੱਨੀ ਸੌ ਇਕਹੱਤਰ ਤੋਂ ਲੈ ਕੇ ਹੁਣ ਤੱਕ ਅਨੇਕਾਂ ਕਰਮਚਾਰੀ ਇਹਨਾਂ ਅਦਾਰਿਆਂ ਵਿੱਚ ਆ ਕੇ ਕਹਿੰਦੇ ਇਹਨਾਂ ਨੇ ਕੰਮ ਕੀਤਾ, ਆਪਣੀਆਂ ਸੇਵਾਵਾਂ ਦਿੱਤੀਆਂ, ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਨੂੰ ਚਲਾਇਆ।
ਬੋਲਾ ਜੀ ਕਲ।
ਹਾਂਜੀ, ਦੱਸ ਦਿਓ ਅੱਜ ਜਿਹੜਾ ਆਪਾਂ ਇਕੱਠੇ ਹੋਏ ਆ ਨਾ, ਕਿਸ ਮੁੱਦੇ ਨੂੰ ਲੈ ਕੇ ਹੋਏ ਆ ਤੇ ਕੀ ਮੰਗ ਆ?
ਇਹ ਸਾਡੇ ਜੋ ਪ੍ਰਧਾਨ ਸਾਹਿਬ ਸਰਦਾਰ ਹਰਦੀਪ ਸਿੰਘ ਉਹਨਾਂ ਨੇ ਆਪ ਜੀ ਨੂੰ ਪੂਰਨ ਜਾਣਕਾਰੀ ਦਿੱਤੀ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਦਾ ਕਿ ਦੋ ਹਜ਼ਾਰ ਸੱਤ ਵਿੱਚ ਜਦੋਂ ਅਕਾਲੀ ਗੌਰਮੈਂਟ ਆਈ ਸੀ, ਉਦੋਂ ਸਰਦਾਰ ਹ- ਹੀਰਾ ਸਿੰਘ ਗਾਬੜੀਆ, ਜੋ ਕਿ ਸਾਡੇ ਪ੍ਰਿੰਟਿੰਗ ਐਂਡ ਸਟੇਸ਼ਨਰੀ ਡਿਪਾਰਟਮੈਂਟ ਸੀ, ਉਹਨਾਂ ਵੱਲੋਂ ਸਾਨੂੰ ਇਹ ਪ੍ਰਪੋਜ਼ਲ ਦਿੱਤੀ ਗਈ ਸੀ ਕਿ ਫੋਕਲ ਪੁਆਇੰਟ ਤੇ ਤੁਹਾਨੂੰ ਅਸੀਂ ਦੋ ਅ, ਏਕੜ ਜ਼ਮੀਨ ਲੈ ਕੇ ਤੁਹਾਨੂੰ ਅਸੀਂ ਉੱਥੇ ਬਣਾ ਕੇ ਦੇਵਾਂਗੇ। ਅਸੀਂ ਉਹਨਾਂ ਨੂੰ ਸਹਿਮਤੀ ਜਤਾਈ ਸੀਗਾ, ਪਰੰਤੂ ਉਸ ਟਾਈਮ ਮੁਲਾਜ਼ਮ ਬਹੁਤ ਵੱਡੀ ਗਿਣਤੀ ਵਿੱਚ ਸੀਗਾ ਤੇ ਉਹਨਾਂ ਨੇ ਮੁਲਾਜ਼ਮਾਂ ਦੇ ਰੋਹ ਅੱਗੇ ਝੁਕਦਿਆਂ ਉਸ ਦੇ ਫਾਈਲ ਨੂੰ ਠੰਡਾ ਵਿੱਚ ਬਸਤੇ 'ਚ ਪਾਇਆ। ਫਿਰ ਦੋ ਹਜ਼ਾਰ ਬਾਰਾਂ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਮੰਤਰੀ ਬਣੇ ਸੀ ਅਦਾਰੇ ਦੇ। ਉਹਨਾਂ ਨੇ ਬੜੀ ਪੋਜ਼ਿਟਿਵ ਸੋਚ ਰੱਖੀ ਇਸ ਅਦਾਰੇ ਬਾਰੇ ਔਰ ਉਹਨਾਂ ਨੇ ਪੰਜ ਸਾਲ ਦੇ ਵਿਚਕਾਰ ਇਸ ਤਰ੍ਹਾਂ ਦਾ ਕੋਈ ਕੰਮ ਕਾਰ ਨਹੀਂ ਕੀਤਾ। ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਂਦੀ ਆ ਦੋ ਹਜ਼ਾਰ ਸਤਾਰਾਂ ਦੇ ਵਿਚਕਾਰ, ਉਦੋਂ ਫਿਰ ਬਹੁਤ ਜ਼ੋਰ ਨਾਲ ਇਹ ਕੰਮ ਸ਼ੁਰੂ ਹੋਇਆ ਕਿ ਇਸ ਅਦਾਰੇ ਨੂੰ ਬੰਦ ਕੀਤਾ ਜਾਵੇ ਜਾਂ ਇੱਥੋਂ ਸ਼ਿਫਟ ਕੀਤਾ ਜਾਵੇ। ਬੜੀਆਂ ਮੀਟਿੰਗਾਂ ਹੋਈਆਂ ਸਾਧੂ ਸਿੰਘ ਧਰਮਸੋਤ ਜੀ ਨਾਲ ਸੈਕਟਰੀਏਟ ਵਿੱਚ, ਉਹਨਾਂ ਦੇ ਗ੍ਰਹਿ ਵਿਖੇ ਵੀ, ਪਰ ਸਾਡੀ ਉੱਪਰਲੀ ਜਿਹੜੀ ਅਫ- ਅਫਸਰਸ਼ਾਹੀ ਸੀ, ਉਹ ਨਹੀਂ ਚਾਹੁੰਦੀ ਸੀ ਕਿ ਇਹ ਅਦਾਰਾ ਇੱਥੇ ਕਾਇਮ ਰਵੇ। ਉਦੋਂ ਜਦੋਂ ਫਿਰ ਅਸੀਂ ਮਹਾਰਾਣੀ ਸਾਹਿਬ ਕੋਲ ਮਿਲੇ, ਉਹਨਾਂ ਨੇ ਸਾਡੀ ਚੀਫ ਸੈਕਟਰੀ ਨਾਲ ਮੀਟਿੰਗ ਰਖਾਈ ਸੈਕਟਰੀਏਟ 'ਚ, ਜਿਨ੍ਹਾਂ ਨੇ ਸਾਨੂੰ ਉੱਥੇ ਉਹਨਾਂ ਨੇ ਪੋਜ਼ਿਟਿਵ ਰਿਸਪੌਂਸ ਦਿੱਤਾ ਤੇ ਇਸ ਫਾਈਲ ਨੂੰ ਬੰਦ ਕਰਤੀ। ਪਰ ਸਾਨੂੰ ਅੱਜ ਅਫਸੋਸ ਇਸ ਗੱਲ ਦਾ ਹੈ, ਅਸੀਂ ਉਸ ਟਾਈਮ ਅਮਨ ਅਰੋੜਾ ਜੀ, ਜੋ ਕਿ ਆਪੋਜੀਸ਼ਨ ਦੇ ਵਿੱਚ ਸੀ, ਅਸੀਂ ਉਹਨਾਂ ਨੂੰ ਸੁਨਾਮ ਜਾ ਕੇ ਮਿਲੇ। ਔਰ ਇਹ ਜੋ ਆਮ ਆਦਮੀ ਪਾਰਟੀ ਹੈ, ਜਦੋਂ ਤਾਂ ਇਹ ਆਪੋਜੀਸ਼ਨ ਵਿੱਚ ਹੁੰਦੇ ਨੇ, ਉਦੋਂ ਤਾਂ ਇਹ ਸਭ ਦੇ ਧਰਨਿਆਂ ਦੇ ਵਿੱਚ ਆਪ ਸ਼ਾਮਲ ਹੁੰਦੇ ਨੇ, ਤਾਂ ਜਦੋਂ ਉਹਨਾਂ ਦੇ ਸਰਕਾਰ ਦੇ ਅਗੇਂਸਟ ਕੋਈ ਧਰਨਾ ਲਾਵੇ ਤੇ ਉਹਨਾਂ ਨੂੰ ਲੁੱਟਿਆ ਜਾਂਦਾ, ਉਹਨਾਂ ਦੀ ਖਿੱਚ ਧੂਹ ਕੀਤੀ ਜਾਂਦੀ ਹੈ। ਤੇ ਉਦੋਂ ਅਮਨ ਅਰੋੜਾ ਜੀ ਨੇ ਸਾਡੀ ਇਸ ਹਾਂ ਦੇ ਵਿੱਚ ਹਾਂ ਮਿਲਾਈ ਸੀ, ਸਾਡੇ ਹੱਕ 'ਚ ਨਾਅਰਾ ਮਾਰਿਆ ਸੀ, ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਸਾਡੇ ਹੱਕ ਵਿਚਕਾਰ ਖੜ੍ਹੇ ਹੋਏ ਸੀ। ਅੱਜ ਭਾਵੇਂ ਅਮਨ ਅਰੋੜਾ ਜੀ ਕਹਿੰਦੇ ਮੈਨੂੰ ਇਸ ਚੀਜ਼ ਬਾਰੇ ਕੋਈ ਨਹੀਂ ਪਤਾ, ਮੈਂ ਸਪਸ਼ਟ ਕਰ ਦੇਣਾ ਚਾਹੁੰਦਾ, ਜਦੋਂ ਪਟਿਆਲੇ ਅਮਨ ਅਰੋੜਾ ਜੀ ਨੇ ਇੱਥੇ ਵਿਜ਼ਿਟ ਕੀਤੀ ਔਰ ਪੂਰੇ ਰਾਮ ਲਸ਼ਕਰ ਦੇ ਨਾਲ ਜਦੋਂ ਫਸਟ ਟਾਈਮ ਆ ਕੇ ਸਾਡੇ ਅਧਿਕਾਰੀਆਂ ਨਾਲ ਗੱਲ ਕੀਤੀ, ਦਸਾਂ ਮਿੰਟਾਂ ਬਾਅਦ ਪੁੱਡਾ ਦੇ ਅਧਿਕਾਰੀ ਇੱਥੇ ਇੱਕ ਬੜਾ ਵੱਡਾ ਨਕਸ਼ਾ ਲੈ ਕੇ, ਕੋ ਮੈਂ ਖੁਦ ਯੂਨੀਅਨ ਦੇ ਵਿੱਚ ਸੀ ਉਦੋਂ, ਔਰ ਨਕਸ਼ਾ ਲੈ ਕੇ ਬੜਾ ਵੱਡਾ ਟੇਬਲ ਤੇ ਰੱਖ ਕੇ ਉਹਨਾਂ ਨੇ ਉਦੋਂ ਹੀ ਪਾਸ ਕਰਤਾ ਸੀ ਕਿ ਇਹ ਪ੍ਰੈਸ ਜਿਹੜੀ ਹੈ, ਅਸੀਂ ਸਮਝ ਗਏ ਸੀ ਕਿ ਥੋੜ੍ਹੇ ਦਿਨ ਦੀ ਮਹਿਮਾਨ ਹੈ।
ਔਰ ਉਸ ਤੋਂ ਬਾਅਦ ਸਾਢੇ ਤਿੰਨ ਸਾਲ ਹੋ ਗਏ, ਇਸ ਪ੍ਰੈਸ ਦੇ ਅੰਦਰ ਕੋਈ ਮਟੀਰੀਅਲ ਨਹੀਂ, ਕੋਈ ਗੱਤਾ ਨਹੀਂ, ਕੋਈ ਪੇਪਰ ਨਹੀਂ, ਕੋਈ ਕੁਛ ਨਹੀਂ, ਕੋਈ ਮਟੀਰੀਅਲ ਨਹੀਂ ਆਇਆ। ਔਰ ਜਿਵੇਂ ਜਿਵੇਂ ਸਾਡੇ ਸਾਥੀ ਰਿਟਾਇਰ ਹੋ ਰਹੇ ਨੇ, ਜਦੋਂ ਦੇਖਿਆ ਕਿ ਟੈਕਨੀਕਲ ਦੇ ਮੈਕਸਿਮਮ ਮੁਲਾਜ਼ਮ ਰਿਟਾਇਰ ਹੋ ਗਏ, ਔਰ ਅੱਜ ਉਹਨਾਂ ਨੇ ਇਹ ਫੈਸਲਾ ਜਿਹੜਾ ਲੈ ਲਿਆ। ਔਰ ਗੌਰਮੈਂਟ ਦਾ ਜਿੰਨਾ ਕੌਨਫੀਡੈਂਸ਼ੀਅਲ ਕੰਮ ਹੈ ਇਸ ਪ੍ਰੈਸ ਦੇ ਵਿਚਕਾਰ, ਜਿਵੇਂ ਬਜਟ ਹੈ ਔਰ ਇਲੈਕਸ਼ਨ ਦੇ ਬੈਲਟ ਪੇਪਰ ਹੈ, ਉਹ ਸਾਰੇ ਇੱਥੇ ਛਪਦੇ ਹੈ। ਔਰ ਬਾਹਰ ਜਿਹੜੀਆਂ ਪ੍ਰਾਈਵੇਟਾਂ 'ਚ ਛਪਦੇ ਆ, ਉਹ ਕਿਹੜਾ, ਉਹ ਤਾਂ ਬਿਲਕੁਲ ਅਨਸੇਫ ਹੈ। ਉੱਥੇ ਤਾਂ ਉੱਥੇ ਤਾਂ ਕੋਈ ਕੁਛ ਵੀ ਕਾਰਨਾਮਾ ਹੋ ਸਕਦਾ ਇਹਦੇ ਵਿਚਕਾਰ। ਤੇ ਅਸੀਂ ਇਹ ਕੰਮ ਕਰਾਂਗੇ। ਅਸੀਂ ਪਿਛਲੇ ਵੀਹ ਸਾਲ ਤੋਂ ਸੰਘਰਸ਼ ਤੇ ਹਾਂ। ਅੱਗੇ ਵੀ ਸਰਕਾਰਾਂ ਸਾਡੇ ਮੁਲਾਜ਼ਮ ਦੇ ਸੰਘਰਸ਼ਾਂ ਅੱਗੇ ਝੁਕੀਆਂ ਨੇ। ਅਸੀਂ ਹੁਣੇ ਪੂਰਾ ਸੰਘਰਸ਼ ਕਰਨਾ ਕਿ ਜੋ ਕੁਝ ਸਾਨੂੰ ਕਰਨਾ ਪਿਆ, ਇਲੈਕਸ਼ਨਾਂ ਸਿਰ ਤੇ ਨੇ। ਅਸੀਂ ਮਹਾਰਾਣੀ ਸਾਹਿਬ ਨੂੰ ਇੱਕ ਗੱਲ ਕਹੀ ਸੀਗਾ, ਮਹਾਰਾਣੀ ਸਾਹਿਬ, ਤੁਹਾਡੇ ਪੁਰਖਿਆਂ ਦੀ ਪ੍ਰੈਸ ਹੈ, ਪਰੰਤੂ ਉਹਨਾਂ ਨੇ ਉਸੇ ਟਾਈਮ ਚੀਫ ਸੈਕਟਰੀ ਨੂੰ ਫੋਨ ਕਰਕੇ ਇਹਨਾਂ ਨੂੰ ਸੁਣਨ ਸਾਨੂੰ ਸੁਣਨ ਵਾਸਤੇ ਕਿਹਾ। ਅਸੀਂ ਚੰਡੀਗੜ੍ਹ ਗਏ, ਉਹਨਾਂ ਨੇ ਮੀਟਿੰਗ ਕੀਤੀ ਸਾਡੇ ਨਾਲ, ਉਹਨਾਂ ਕਿਹਾ ਕਿ ਐਸਾ ਕੋਈ ਗੱਲਬਾਤ ਨਹੀਂ ਹੋਏਗੀ। ਪਰ ਹੈਰਾਨਗੀ ਇਹ ਆਮ ਆਦਮੀ ਪਾਰਟੀ, ਜੋ ਆਮ ਆਦਮੀ ਪਾਰਟੀ ਕਹਾਉਂਦੀ ਹੈ, ਔਰ ਅੱਜ ਜਿੰਨੇ ਇੱਥੇ ਪੰਜਾਬ ਵਿੱਚ ਵਿਰੋਧੀ ਫੈਸਲੇ ਲਏ ਜਾ ਰਹੇ ਨੇ, ਉਹ ਆਮ ਆਦਮੀ ਪਾਰਟੀ ਵੱਲੋਂ ਲਏ ਜਾ ਰਹੇ ਨੇ। ਸਾਨੂੰ ਜੋ ਸੰਘਰਸ਼ ਕਰਨਾ ਪਿਆ, ਪਿੱਛੇ ਹੈੱਡ ਆਫਿਸ ਧਰਨਾ ਲਾਇਆ ਸੀ, ਅੱਜ ਇੱਥੇ ਅਸੀਂ ਗੇਟ ਰੈਲੀ ਕਰ ਰਹੇ ਹਾਂ। ਉਸ ਤੋਂ ਬਾਅਦ ਸਾਨੂੰ ਭੁੱਖ ਹੜਤਾਲ ਤੇ ਬੈਠਣਾ ਪਿਆ ਜਾਂ ਸਾਨੂੰ ਸੜਕਾਂ ਸਾਨੂੰ ਜਾਮ ਕਰਨੀਆਂ ਪਈਆਂ, ਜੋ ਸਾਡੀ ਪ੍ਰਬੰਧਕ ਕਮੇਟੀ ਸਾਨੂੰ ਕਾਲ ਕਰੇਗੀ, ਅਸੀਂ ਉਸ ਤੇ ਖੜ੍ਹ ਕੇ ਸਰਕਾਰ ਦੇ ਵਿਰੁੱਧ ਅਸੀਂ ਜਿਹੜਾ ਹੈ ਇਸ ਰੋਸ ਮੁਜ਼ਾਹਰਾ ਅਸੀਂ ਕਰਾਂਗੇ।
ਹੁਣ ਤੱਕ ਕਿਸੇ ਵੱਡੇ ਲੀਡਰ ਨੇ ਤੁਹਾਡੀ ਆਵਾਜ਼ ਚੁੱਕੀ ਹੈ ਵਿਧਾਨ ਸਭਾ 'ਚ ਜਾਂ ਕਿਤੇ ਵੀ?
ਦੇਖੋ, ਆਵਾਜ਼ ਤਾਂ ਤੁਹਾਨੂੰ ਕਹਿ ਰਿਹਾ ਕਿ ਪਿੱਛੇ ਅਸੀਂ ਅਮਨ ਅਰੋੜਾ ਜੀ ਕੋਲ ਵੀ ਗਏ ਸੀ ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗਾ। ਅਸੀਂ ਹੁਣ ਪਿੱਛੇ ਸਾਡੇ ਸਾਰੇ ਸਾਡਾ ਸਟਾਫ ਜਿਹੜਾ ਹੈ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕੋਲ ਵੀ ਜਾ ਕੇ ਆਏ ਹਾਂ। ਗੱਲ ਇਹ ਹੈ, ਉਹਨਾਂ ਦੀ ਪੇਸ਼ ਨਹੀਂ ਜਾਂਦੀ। ਇਹ ਤਾਂ ਸਰਕਾਰ।
ਪ੍ਰਤਾਪ ਪ੍ਰਤਾਪ।